ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਚੀਜ਼ ਆਈ ਆ ਮੈਨੂੰ ਤੇ ਮੈਨੂੰ ਇਹਦੇ ਬਾਰੇ ਐਡੀ ਨੌਲੇਜ ਨਹੀਂ ਹੈਗੀ, ਬਾਕੀ ਤੁਸੀਂ ਜਿਹੜੇ ਭਰਾ ਜਾਣਦੇ ਹੋ ਤੁਹਾਨੂੰ ਬਾਹਲਾ ਪਤਾ। ਤੇ ਮੰਮੀ ਦਾ ਫੋਨ ਆਇਆ, ਮੰਮੀ ਕਹਿੰਦੇ ਵੀ ਉਹ ਕੋਈ ਗੂਗਲ ਗਾਗਲ ਦਾ ਕੁਛ ਆਇਆ। ਮੈਂ ਕਿਹਾ ਮੰਮੀ ਕੀ ਆਇਆ? ਕਹਿੰਦੀ ਕੁਛ ਆਇਆ। ਮੈਂ ਕਿਹਾ ਚੱਲ ਮੈਂ ਆ ਕੇ ਦੇਖੂੰ। ਤੇ ਆਹ ਆਇਆ ਕਾਰਡ ਜਿਹਾ ਗੂਗਲ ਐਡਸੈਂਸ। ਇਹਦੇ ਵਿੱਚ ਹੈਗਾ ਕੁਛ ਕੀ ਹੈਗਾ ਹੀ ਐਂ ਆ ਕਿ ਵਿੱਚ ਪਾੜਨਾ ਪਊ ਇਹ, ਪਤਾ ਨਹੀਂ ਖਨੀ ਕੀ ਸਿਸਟਮ ਹੈ ਇਹਦਾ। ਆਹ ਆਇਆ ਬਾਈ ਮੈਨੂੰ, ਇਹਦਾ ਪਤਾ ਨਹੀਂ ਹੁਣ ਕੀ ਹਿਸਾਬ ਕਿਤਾਬ ਆ। ਤੇ ਖਨੀ ਆਪਣਾ ਮੈਨੂੰ ਇਹਦੇ ਬਾਰੇ ਨੌਲੇਜ ਨਹੀਂ, ਜਿਹੜੇ ਭਰਾਵਾਂ ਨੂੰ ਨੌਲੇਜ ਹੋਈ ਦੱਸਿਓ ਜ਼ਰੂਰ ਵੀ ਕੀ ਜੁਗਾੜ ਆ ਇਹ।
ਉਹ ਵਿੱਚ ਵੀ ਹੈਗਾ ਕੁਛ।
ਹੈਂ?
ਹੈਗਾ ਵਿੱਚ ਵੀ, ਹਨਾ? ਨਾ ਵੀ ਆਹ ਵਿੱਚੋਂ ਖੁੱਲਦਾ, ਮੈਂ ਤਾਂ ਕਿਤੇ ਇਹੋ ਜਿਹਾ ਹੀ ਆ ਇਹ।
ਨਹੀਂ, ਕੁਛ ਹੈਗਾ, ਹੁਣ ਆਪਾਂ ਨੂੰ ਪਾੜਨਾ ਵੀ ਨਹੀਂ ਆਉਂਦਾ, ਕਿਤੇ ਗਲਤ ਨਾ ਪਾੜ ਜਾਵੇ। ਚੱਲ ਕੋਈ ਗੱਲ ਨਹੀਂ, ਜਿਵੇਂ ਵੀ ਹੈਗਾ। ਆਹ ਆਇਆ ਬਾਈ ਫਰਲਾ ਜਿਹਾ ਆਪਾਂ ਨੂੰ, ਐਂ ਕਰਕੇ ਆਇਆ ਇਹ। ਇਹਦੇ ਵਿੱਚ ਕੋਈ ਕੋਡ ਆ ਯਾਰ, ਅੱਛਾ ਕੋਡ ਆ, ਪਿੰਨ ਕੋਡ ਆ। Okay. Instruction: sign into your AdSense or AdSense for YouTube account, go to payments, then verification check, enter your PIN and click submit. Further instruction available here. Oh my God. Please note that we will stop serving ads through your account you do not use this PIN is verify your address within 4 months, thanks to Google AdSense. <laughs> ਇਹ ਕੁਛ ਚੰਗਾ ਹੀ ਆਇਆ ਤੇ ਜਿਹੜੇ ਭਰਾ ਜਾਣਦੇ ਆ ਉਹਨਾਂ ਨੂੰ ਪਤਾ ਹੀ ਆ ਵੀ ਕੀ ਆਇਆ ਹਨਾ। ਤੇ ਕਹਿੰਦੇ ਵੀ ਕੋਡ ਆ ਇਹਦੇ ਵਿੱਚ, ਕੋਡ ਜਿਹਾ ਆਇਆ, ਸਾਂਝਾ ਨਹੀਂ ਕਰ ਸਕਦੇ। ਤੇ ਮੈਨੂੰ ਇਹਦੇ ਬਾਰੇ ਜਾਣੀ ਨੌਲੇਜ ਨਹੀਂ ਹੈਗੀ, ਪੜ੍ਹ ਕੇ ਹੀ ਦੱਸਿਆ ਮੈਂ। ਤੇ ਹੁਣ ਮੈਂ ਪੁੱਛੂੰਗਾ ਕਿਸੇ ਤੁਹਾਡੇ ਵਰਗੇ ਭਰਾ। ਤੇ ਮੈਂ ਬੇਨਤੀ ਕਰਦਾ ਭੈਣ ਭਰਾਵਾਂ ਨੂੰ, ਇਹਦੇ ਬਾਰੇ ਮੈਨੂੰ ਨੌਲੇਜ ਨਹੀਂ ਹੈਗੀ ਵੀ ਕੀ ਆ ਇਹ, ਵੀ ਜਿਹੜੇ ਭੈਣ ਭਰਾ ਨੂੰ ਪਤਾ ਵੀ ਇਹ ਕੀ ਆ ਸਿਸਟਮ ਆ। ਜਿੱਥੇ ਤੱਕ ਜਾਣੀ ਮੈਨੂੰ ਐਂ ਲੱਗਦਾ ਵੀ ਮੈਂ ਆਪਣਾ YouTube ਤੇ ਬਾਹਲਾ ਕੰਮ ਨਹੀਂ ਕਰਦਾ ਸੀਗਾ, ਥੋੜ੍ਹੇ ਚਿਰਾਂ ਤੋਂ ਮੈਂ YouTube ਤੇ ਥੋੜ੍ਹੀਆਂ ਵੀਡੀਓ ਪਾਉਣ ਲੱਗਿਆ। ਤੇ ਉਹ ਮੈਂ ਉੱਥੇ ਗਿਆ ਸੀ ਬਾਈ ਕੋਲ, ਗੁਰੀ ਘਰਾਂਗਣੇ ਕੋਲ, ਤੇ ਉਹ ਮੈਨੂੰ ਕਹਿੰਦਾ ਸੀਗਾ ਵੀ ਤੈਨੂੰ ਥੋੜ੍ਹੇ ਕੁ ਚਿਰ ਤਾਈਂ ਆਊਗਾ ਮੈਸੇਜ ਆਪਣਾ ਜੀਮੇਲ ਤੇ। ਉਹ ਮੈਸੇਜ ਆਇਆ ਸੀਗਾ, ਉਹ ਮੈਂ ਜੋ ਕੁਛ ਪੁੱਛਿਆ ਸੀ ਭੇਜਤਾ ਸੀ। ਹੋ ਸਕਦਾ ਵੀ YouTube ਵਾਲਾ ਹੋਵੇ, ਪਰ ਉੱਤੇ ਗੂਗਲ ਦਾ ਲਿਖਿਆ ਹੈ, your personal identification number PIN। ਤੇ ਬਾਕੀ ਜਿਹੜੇ ਭਰਾ ਭੈਣ ਨੂੰ ਇਹਦੇ ਬਾਰੇ ਨੌਲੇਜ ਆ, ਇਹਦੇ ਬਾਰੇ ਮੈਨੂੰ ਯਾਰ ਦੱਸਿਓ ਜ਼ਰੂਰ।
ਮੈਂ ਨਾ ਇਹ ਕਈ ਵਾਰੀ ਮੈਨੂੰ ਇੱਕ ਭਰਾ ਦਾ ਬਾਹਰੋਂ ਫੋਨ, ਆਪਣਾ ਕੈਨੇਡਾ ਤੋਂ ਆਇਆ ਫੋਨ, ਉਹਨੇ ਮੇਰੇ ਨਾਲ ਕਿਸੇ ਇਹਦੇ ਵਿਸ਼ੇ ਤੇ ਗੱਲ ਕੀਤੀ ਵੀ ਬਾਈ ਉਹ, ਮੈਂ ਕਿਹਾ ਯਾਰ ਮੈਨੂੰ ਇਹਦੇ ਬਾਰੇ ਨੌਲੇਜ ਨਹੀਂ। ਉਹ ਕਹਿੰਦਾ ਯਾਰ ਵੀਰੇ ਤੂੰ ਕਿਉਂ ਮਖੌਲ ਕਰਦਾ, ਕਹਿੰਦਾ ਇਹ ਕਿਵੇਂ ਹੋ ਸਕਦਾ, ਤੂੰ ਇੰਨੀਆਂ ਵੀਡੀਓ ਪਾਉਣਾ, ਤੂੰ ਇੰਨੀਆਂ ਕਰਦਾ, ਤੈਨੂੰ ਕਿਵੇਂ ਪਤਾ ਨਹੀਂ ਹੋ ਸਕਦਾ। ਮੈਂ ਕਿਹਾ ਭਰਾਵਾ ਮੈਨੂੰ ਕੁਛ ਨਹੀਂ ਪਤਾ ਵੀ ਮੈਨੂੰ ਵੀਡੀਓ ਪਾਉਣੀ ਆਉਂਦੀ ਹੈ ਜਾਂ ਹੋਰ। ਉਹ ਅੱਛਾ, ਹੋਰ ਤੁਹਾਨੂੰ ਵੱਡੀ ਗੱਲ ਦੱਸਦਾ, ਮੇਰੀ ਜਿਹੜੀ ਵੀ ਅਸੀਂ ਜੋ ਵੀ ਵੀਡੀਓ ਪਾਉਂਦੇ ਆ, ਕੋਈ ਸਾਡੇ ਕੋਲ ਪੱਕਾ ਬੰਦਾ ਨਹੀਂ ਹੈਗਾ ਵੀ ਜਿਹਨੂੰ ਬਾਹਲਾ ਐਡਿਟ ਉਡਿਟ ਕਰਨਾ ਆਉਂਦਾ ਹੋਵੇ। ਜਿਹਨੂੰ ਦੇਖਿਆ ਵੀ ਉਹਨੂੰ ਫੋਨ ਫੜਾ ਦਿੰਦੇ ਆ, ਵੀਡੀਓ ਬਣਾ ਲੈਂਦੇ ਆ। ਪਰ ਤੁਸੀਂ ਪਿਆਰ ਹੀ ਇੰਨਾ ਕਰਦੇ ਹੋ, ਫਿਰ ਵੀ ਆਪਣੀ ਵੀਡੀਓ ਚੱਲ ਜਾਂਦੀ ਆ। ਆਪਾਂ ਨੂੰ ਇੰਨਾ ਹਿਸਾਬ ਕਿਤਾਬ ਜਿਹਾ ਨਹੀਂ ਹੈਗਾ। ਹਾਂ, ਵੀਡੀਓ ਪਾਉਣੀ ਆਉਂਦੀ ਆ, ਵਿਊ ਬਾਅਦ ਤਾਂ ਚਲੋ ਦੇਖਣ ਵਾਲਾ ਹੈਗਾ ਹੀ ਆ ਸਿਸਟਮ, ਪਰ ਜਿਹੜੀ ਡੂੰਘਾਈ ਤੱਕ ਕਹਿੰਦੇ ਹੁੰਦੇ ਨੇ ਵੀ ਐਂ ਕਰੋਗੇ ਤਾਂ ਤੁਹਾਡੀ ਵੀਡੀਓ ਵੱਧ ਚੱਲੂਗੀ, ਐਂ ਕਰੋਗੇ, ਮੈਂ ਅੱਜ ਤਾਈਂ ਕਦੇ ਕੋਈ ਹੈਸ਼ਟੈਗ ਕੋਈ ਹੋਰ ਕੁਝ ਨਹੀਂ ਲਾਇਆ। ਤੁਹਾਡਾ ਪਿਆਰ ਆ ਬਸ, ਤੁਸੀਂ ਚਲਾ ਦਿੰਦੇ ਹੋ।